ਲੈਂਦੇ ਨਹੀਂ, ਉਹ ਸਾਂਭਦੇ ਨੇ Guru ਗਠੜੀ। ਜਿਵੇਂ ਅਸੀਂ ਗਠੜੀ ਸੰਭਾਲਦੇ ਨੇ ਨਾ ਗੁਰਦੁਆਰੇ ਲਈ, ਥੋੜੀ ਉਹਨਾਂ ਨੇ ਸੰਭਾਲੀ ਹੈ, ਜੋ ਮਰਜ਼ੀ ਕਰ ਲਿਓ, ਸੰਭਾਲੀ ਹੋਈ ਹੈ ਉਹਨਾਂ ਨੇ ਨਾ। ਉਹ ਸੰਭਾਲਿਆ ਤਨ ਮਨ ਸੌਂਪ ਗੁਰ ਕੋ ਆਇਆ ਲਫ਼ਜ਼, ਦੇ ਗੁਰ ਕੋ ਨਹੀਂ ਆਇਆ। ਸਾਂਭਿਆ ਉਹਨੇ, ਜਿਵੇਂ ਗਠੜੀ ਸੰਭਾਲੀ ਹੋਵੇ ਤੇ ਇੱਥੇ ਚੋਰੀ ਹੋ ਜੂ ਤੇ ਇੱਥੇ ਰੱਖ ਜਾ, ਆਰਾਮ ਨਾਲ ਮੇਲਾ ਦੇਖ, Kirtan ਸੁਣ ਜਾ ਕੇ, ਕਿਤੇ ਗਠੜੀ ਧਿਆਨ ਰੱਖੇ ਬਾਹਰ ਕੋਈ ਲੈ ਨਾ ਜਾਵੇ, ਉਧਰ Kirtan ਸੁਣੇ ਨਾ ਸਕੇ। ਤਾਂ ਗਠੜੀ ਘਰ ਬਣਾਇਆ ਜੋੜਾ ਘਰ, ਫਿਰ ਤੇਰਾ ਜੁੱਤੀ 'ਚ ਧਿਆਨ ਰਹੂਗਾ ਤੇ ਇਹਦਾ ਗਠੜੀ 'ਚ ਧਿਆਨ ਰਹੂਗਾ। ਲੰਗਰ ਬਣਾਤਾ, ਲੰਗਰ ਦਾ ਫਿਕਰ ਨਹੀਂ ਹੈ, ਜਦ ਮਰਜ਼ੀ ਚਾਹ ਪੀ ਲਓ, ਲੰਗਰ ਛਕ ਲਓ, ਗਠੜੀ ਦਾ ਫਿਕਰ ਨਹੀਂ ਹੈ, ਜਦ ਮਰਜ਼ੀ ਜਾ ਕੇ ਜੋ ਚੀਜ਼ ਮਰਜ਼ੀ ਕੱਢ ਲਓ। ਇਹ ਕਿਉਂ ਬਣਾਇਆ ਤੁਸੀਂ? ਕਮ ਸੇ ਕਮ ਉੱਥੇ ਸੁਣ ਸਕੋ ਬੈਠ ਕੇ ਕੁਛ। ਕੌਣ ਸੁਣਦਾ? ਸੁਣਦੇ ਫੇਰ ਵੀ ਨਹੀਂ। ਇਹਨੂੰ ਸਮਝਿਆ ਨਹੀਂ ਕਿਉਂ ਬਣਾਇਆ। ਉਹ ਨਾ ਸਮਝਾਉਣ ਵਾਲਾ ਕੋਈ, ਨਾ ਸਮਝਣ ਵਾਲਾ, ਸਮਝਣ ਕੋਈ ਜਾਂਦਾ ਉੱਥੇ ਤਾਂ ਸੈਰ ਕਰਨ ਜਾਂਦੇ ਨੇ। ਸੋਨਾ ਕਿਹੋ ਜਿਹਾ ਲੱਗਿਆ ਸੁਣਿਆ ਹੋਇਆ, ਉਹ ਤਾਂ ਦੇਖਣ ਜਾਂਦੇ ਨੇ। ਬੇਰੀ ਕਿੱਥੇ ਹੈ, ਬਾਬਾ ਦੀਪ ਸਿੰਘ ਦੀ ਫੋਟੋ ਕਿੱਥੇ ਹੈ, ਕਿੱਧਰੋਂ ਸੀ ਸੁੱਟਿਆ ਸੀ, ਉਹ ਜਿਹੜੇ ਕਹਾਣੀਆਂ ਨੇ ਸੁਣੀ ਹੋਈ, ਉਹ ਦੇਖਣ ਜਾਂਦੇ ਨੇ, ਟੈਲੀ ਕਰਨ। ਉੱਥੇ ਕੋਈ Kirtan ਸੁਣ ਜਾਂਦਾ ਉੱਥੇ ਨਾ, ਉੱਥੇ ਕੋਈ ਸੁਣਾਉਣ ਵਾਲਾ ਹੀ ਹੈ, ਦੱਸਣ ਵਾਲਾ ਵੀ ਨਹੀਂ। ਦੋਏ ਤਰ੍ਹਾਂ ਇੱਕੋ ਜਿਹੇ ਨੇ। ਇਹਨਾਂ ਨੂੰ ਜੋ ਚਾਹੀਦਾ ਉਹ ਲੈਣ ਜਾਂਦੇ ਨੇ, ਉਹਨਾਂ ਨੂੰ ਜੋ ਚਾਹੀਦਾ ਦੇਣ ਜਾਂਦੇ ਨੇ। ਉਹਨਾਂ ਨੂੰ ਕੀ ਚਾਹੀਦਾ? ਉਹਨੂੰ ਚਾਹੀਦੀ ਹੈ ਮਾਇਆ, ਉਹ ਦੇਣ ਦੇ ਆਉਂਦੇ ਨੇ, ਉਹਨਾਂ ਨੂੰ ਵੀ ਉਹੀ ਚਾਹੀਦੀ ਹੈ ਜੋ ਇਹਨਾਂ ਨੂੰ ਚਾਹੀਦਾ ਉਹ ਲੈ ਆਉਂਦੇ ਨੇ। ਬਸ ਦੋਏ ਰਾਜੀ ਨੇ, ਦੋਏ ਤਰ੍ਹਾਂ ਰਾਜੀ ਨੇ, ਰੌਲਾ ਕੋਈ ਨਹੀਂ ਹੈ। ਰੌਲਾ ਤਾਂ ਉਹਦਾ ਜਿਹਨੂੰ ਕੁਝ ਹੋਰ ਚਾਹੀਦਾ, ਰੌਲਾ ਉਹਦਾ ਜਿਹਨੂੰ ਕੁਝ ਚਾਹੀਦਾ ਹੋਰ, ਉਹਦਾ ਰੌਲਾ ਹੈ ਵੀ ਤੁਸੀਂ ਕਾਸ ਨੂੰ ਬੈਠੇ ਹੋ ਉੱਥੇ, ਤੁਸੀਂ ਤਾਂ ਕੋਈ ਦੇ ਹੀ ਨਹੀਂ ਰਹੇ। ਵੀ ਆਹ ਅਡੰਬਰ ਕਾਸ ਨੂੰ ਇੰਨਾ ਕੀਤਾ ਹੋਇਆ ਜਾਂ ਤੁਹਾਡੇ ਕੋਈ ਦੇ ਹੀ ਨਹੀਂ ਰਹੇ ਕਿਸੇ ਨੂੰ ਕੁਝ, ਅੱਗੇ ਤੋਰ ਹੀ ਨਹੀਂ ਰਹੇ ਜੋ ਤੁਸੀਂ ਫਸਿਆ ਇਹਨੂੰ। ਆਹ ਕੀ ਸੀ? ਆਹ ਕੰਮ ਹੈ Gurmat ਦਾ ਜਿਹੜਾ ਇੱਥੇ ਲਿਖਿਆ ਹੋਇਆ ਹੈ। ਇਹ ਤਾਂ ਆਦ ਤੋਂ ਲੈ ਕੇ ਹੀ ਤੂੰ ਨਰਕ ਨਿਵਾਰਨ ਕਰਨੀ ਹੈ, ਤੁਸੀਂ ਕਿਹਦਾ ਨਰਕ ਨਿਵਾਰਨ ਕਰ ਰਹੇ ਹੋ? ਜੇ ਨਰਕ ਨਿਵਾਰਨ ਨਹੀਂ ਹੋ ਰਿਹਾ, ਇਹਦਾ ਮਤਲਬ ਹੈ ਫਿਰ Gurmat ਦਾ ਪ੍ਰਚਾਰ ਹੀ ਨਹੀਂ ਹੋ ਰਿਹਾ, ਫਿਰ ਤਾਂ Gurmat ਦੀ ਹਾਜ਼ਰੀ ਉਹ ਹੈ ਨਹੀਂ। ਜੇ Gurmat ਹਾਜ਼ਰ ਹੈ ਤਾਂ ਨਰਕ ਨਿਵਾਰਨ ਹੋ ਰਿਹਾ ਹੈ, ਜੇ ਨਰਕ ਨਿਵਾਰਨ ਨਹੀਂ ਹੋ ਰਿਹਾ, Gurmat ਦਾ ਉੱਥੇ ਜ਼ਿਕਰ ਹੀ ਨਹੀਂ ਹੈ, Gurmat ਨਾਂ ਦੀ ਚੀਜ਼ ਹੀ ਕੋਈ ਨਹੀਂ ਹੈ ਉੱਥੇ। ਜੇ Gurmat ਹੈ ਤਾਂ ਨਰਕ ਨਿਵਾਰਨ ਹੈ, ਜੇ Gurmat ਨਹੀਂ ਤਾਂ ਨਰਕ ਨਿਵਾਰਨ ਨਹੀਂ।
ਫਿਰ ਕੀ ਫਾਇਦਾ ਬਈ ਇੰਨੇ ਡੰਬਲ ਦਾ? ਫਿਰ ਕੀ ਫਾਇਦਾ ਹੋਇਆ? ਕੀ ਇਸੇ ਗੱਲ ਨੂੰ ਬਣਾਇਆ ਦਾ? ਕੀ ਇਹੀ ਮੰਤਵ ਸੈਰ ਸਪਾਟੇ ਵਾਲਾ ਹੀ ਗੁਰੂਆਂ ਦਾ? ਗੱਲ ਵਿਚਾਰਨ ਵਾਲੀ ਹੈ। ਜਵਾਬ ਸਾਨੂੰ ਦੇਣਾ ਪਊ ਜਿਹੜੇ ਦੀ ਜ਼ਿੰਮੇਵਾਰੀ ਹੈ, ਡਿਊਟੀ ਸਾਡੀ ਹੈ। ਝੰਡਾ ਬਰਦਾਰ ਅਸੀਂ ਬਣਾਏ ਹਾਂ, ਚੌਕੀਦਾਰ ਅਸੀਂ ਬਣਾਏ ਹਾਂ। ਹੁਣ ਉਹ ਪੰਜ ਪਿਆਰੇ ਕਾਸ ਨੂੰ ਬਣਾਏ ਸੀ? ਚੌਕੀਦਾਰ ਸੀ ਉਹ, ਝੰਡਾ ਬਰਦਾਰ ਸੀ ਬਾਅਦ ਦੇ ਵਿੱਚ। ਇਹ ਝੰਡਾ ਗਾਂਹ ਲੈ ਕੇ ਜਾਣਾ ਸੀ, ਅਗਵਾਈ ਦੇਣੀ ਸੀ, ਉਹ ਤਾਂ ਕਰਨੀ ਛੱਡ ਦਿੱਤਾ ਸੀ। ਪੰਜ ਅਸੀਂ ਉਹੀ ਹਾਂ ਜਥੇਦਾਰ, ਨੌ ਵੀ ਸਾਡਾ ਸਿੰਘ ਸਾਹਿਬਾਨ। ਕੰਮ ਫਿਰ ਕੰਮ ਕਾਹਦੇ ਵਾਲਾ? ਕੰਮ ਕੀ ਹੈ? ਬਸ ਇਹ ਕੰਮ ਨੂੰ ਪਛਾਣੋ ਔਰ ਆਪਣੀ ਡਿਊਟੀ ਆਉ ਦੋ। ਜਿਵੇਂ ਬਹਿੜਾ ਦਿੰਦਾ ਸੀ, ਬੈਠਾ ਸੀ ਨਾ ਛਾਪੜਿਆ ਦੁੱਧ ਪੀ ਕੇ, ਉਹ ਉਹਨੇ ਕੰਨ 'ਚ ਕਿਹਾ ਨਾ ਫਿਰ ਸਾਧ ਨੇ ਵੀ ਭਰੇਗਾ ਕਿੱਥੇ ਖਾ ਕੇ। ਉਹ ਮੰਤਰ ਤੁਹਾਨੂੰ ਕੰਨ 'ਚ ਦੱਸਤਾ, ਹੁਣ ਤੁਸੀਂ ਮੰਨੋ ਚਾਹੇ ਨਾ ਮੰਨੋ, ਉਹ ਬਹਿੜੇ ਵਾਲਾ ਹੀ ਹਾਲ ਹੋਊਗਾ ਫਿਰ। ਹਾਂ,
ਕਿੰਕਣੀ ਪ੍ਰਸੋਹਣੀ
ਕਿੰਕਣੀ ਪਰਸੋਹਣੀ ਸੰਤੋਖ ਤੱਕ ਦਾ ਵੀ ਜਿਹੜਾ ਸੀ ਨਾ ਗਿਆਨ, ਉੱਥੇ ਤਾਂ ਉਹ ਵੀ ਹੈ ਨਹੀਂ। ਉਹ ਵੀ ਪਹਿਲਾਂ ਜਿਹੜਾ ਸੀ ਨਾ, ਪਹਿਲਾਂ ਪਹਿਲਾਂ ਚੰਗੇ ਪਾਸੇ ਜਾਂ ਤੁਰਦਾ, ਕੀ ਹੁੰਦਾ? ਜਿਨ ਮਾਨਸ ਤੇ ਦੇਵਤੇ ਕੀਏ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਬਾਰ। ਜਿਨ ਮਾਨਸ ਤੇ ਦੇਵਤੇ ਕੀਏ, ਮਾਨਸ ਤੋਂ ਦੇਵਤਾ ਬਣਾਤਾ, ਸੋਹਣਾ ਬਣਾਤਾ ਨਾ। ਪਰ ਜਦ ਸੰਤੋਖ ਹੋ ਗਿਆ, ਸੋਹਣਾ ਤਾਂ ਹੋਰ ਸੋਹਪਣ ਹੋ ਗਿਆ। ਪਰ ਸੋਹਣਾ ਹੁੰਦਾ, ਸੋਹਣੇ ਤੋਂ ਹੋਰ ਸੋਹਣਾ ਬਣਾ ਦੇਣਾ।
ਕਿੰਕਣੀ ਪ੍ਰਸੋਹਣੀ ਸੁਰ ਨਰ ਮੋਹਣੀ,
ਪਰ ਸੋਹਣੀ ਸੁਰ ਨਰ ਮੋਹਣੀ, ਜਿਹੜੇ ਸੁਰ ਨਰ ਨੇ, ਸੁਰ ਨਰਾਂ ਕੋਲ ਸੰਤੋਖ ਨਹੀਂ ਹੁੰਦਾ, ਉਹ ਵੀ ਮੋਹੇ ਜਾਂਦੇ ਨੇ। ਉਹ ਵੀ ਜਿਹੜੇ ਹੁੰਦੇ ਨੇ ਨਾ ਉਹਦੀਆਂ ਗੱਲਾਂ ਨਾਲ, ਉਹ ਵੀ ਹੱਥ ਜੋੜਦੇ ਨੇ ਵੀ ਅਵਸਥਾ ਇਹਦੀ ਉੱਪਰ ਚਲੀ ਗਈ, ਚੰਗਾ ਸਮਝਦੇ ਨੇ ਉਹ। ਮੋਹ ਪੈਦਾ, ਦੇਖੋ ਸਾਨੂੰ ਗੁਰੂਆਂ ਨਾਲ ਮੋਹ ਹੈ, ਸਿੱਖਾਂ ਨੂੰ ਕਾਹਤੇ ਹੈ ਬਈ, ਕਾਹਤੇ ਕਿਹੜੀ ਗੱਲ ਦਾ ਮੋਹ ਹੈ? ਐਸੇ ਗੱਲ ਦਾ ਉਹਨਾਂ 'ਚ ਗੱਲ ਸੀਗੀ ਮੋਹਣੀ, ਸੁਰ ਨਰ ਮੋਹਣੀ। ਉਹ ਸਾਹਿਬਜ਼ਾਦਿਆਂ ਨਾਲ ਮੋਹ ਕਾਹਦੇ ਆ ਸਾਰਿਆਂ ਦਾ ਹੀ? ਉਹ ਕਿਉਂ ਬੁਰੇ ਲੱਗਦੇ ਨੇ? ਉਹ ਸੁੱਚਾ ਨੰਦ ਨਹੀਂ, ਮੋਹ ਹੈ ਤਾਂ ਬੁਰੇ ਲੱਗਦੇ ਨੇ। ਕਿਹੜੀ ਗੱਲ ਦਾ ਮੋਹ ਹੈ? ਐਸੇ ਗੱਲ ਦਾ ਮੋਹ ਹੈ।
ਕਿੰਕਣੀ ਪ੍ਰਸੋਹਣੀ।
ਕਿੰਕਣੀ ਪਰਸੋਹਣੀ ਸੀ ਉਹਨਾਂ 'ਚ, ਸਭ ਕੁਝ ਛੱਡਤਾ, ਪਰਵਾਹ ਨਹੀਂ ਕੀਤੀ, ਸੱਚ ਕਰਤਾ, ਧਰਮ ਤਾਂ ਸਭ ਕੁਝ ਛੱਡਤਾ, ਸਾਰੀਆਂ ਆਫਰਾਂ ਠੁਕਰਾਤੀਆਂ।
ਸੰਤੋਖ ਦਿਖਾਤਾ ਨਾ ਵੀ ਸੰਤੋਖ ਕੀ ਹੁੰਦਾ। ਉਹ ਗੱਲ ਹੈ ਸੁਰ ਨਰ ਮੋਹਣੀ। ਮੋਹ ਉਹਨਾਂ ਦਾ ਹੀ ਹੈ ਜਿਹੜੇ ਸੁਰ ਨੇ ਆ ਨਰ ਨੇ, ਜਿਹੜੇ ਇਹ ਨਹੀਂ ਹਨ ਉਹਨਾਂ ਦਾ ਮੋਹ ਨਹੀਂ ਹੈ। ਜਿਹੜੇ ਸੁਰ ਨੇ ਦੇਵਤੇ ਨੇ, ਨਰ ਵੀ ਚੰਗੇ ਹੁੰਦੇ ਨੇ, ਨਰ ਵੀ ਆਦਮੀ ਭਲੇ ਆਦਮੀ ਨੂੰ ਕਹਿੰਦੇ, ਨਰ ਆਦਮੀ ਸੱਚੇ ਸੁੱਚੇ ਨੂੰ ਕਹਿੰਦੇ ਨੇ। ਕਹਿੰਦਾ ਉਹ ਤਾਂ ਨਰ ਆਦਮੀ ਸੀ। ਬੋਲ ਤੇ ਪੂਰਾ ਉਤਰਨਾ, ਜ਼ਬਾਨ ਦਾ ਪੂਰਾ ਹੋਣਾ, ਕਿਸੇ ਨਾਲ ਧੋਖਾ ਨਹੀਂ ਕਰਨਾ, ਨਰ ਆਦਮੀ ਦਾ ਕੰਮ ਇਹ ਵੀ। ਠੱਗੀ ਨਹੀਂ ਕਰਨੀ, ਗਰੀਬ ਦੇ ਪੱਖ ਤੇ ਖੜ ਜਾਣਾ, ਗਰੀਬ ਖਾਤਰ ਖੜ ਜਾਣਾ, ਜੇ ਧੱਕਾ ਹੁੰਦਾ ਵੀ ਮੈਂ ਖੜਾ ਵੀ ਆਓ ਕਿਹੜਾ ਹੁੰਦਾ, ਇਹ ਨਰ ਆਦਮੀ ਦਾ ਕੰਮ ਨਾ। ਨਰ ਤੇ ਬਾਅਦ ਫਿਰ ਸੁਰ ਹੁੰਦਾ। ਸੁਰ ਕਦ ਬਣਦਾ? ਜਦੋਂ ਹੁਕਮ ਦੇ ਵਿੱਚ ਚੱਲਣ ਲੱਗਦਾ, ਹੁਕਮ ਨਾਲ ਸੁਰ ਆਪਣੀ ਮਿਲਾਉਣੀ ਸ਼ੁਰੂ ਕਰਦਾ ਨਾ, ਫਿਰ ਨਰ ਤੇ ਸੁਰ ਬਣ ਜਾਂਦਾ। ਨਰ ਫੇਰ ਵੀ ਰਹਿੰਦਾ, ਨਰ ਤਾਂ ਫੇਰ ਵੀ ਰਹਿੰਦਾ, ਫਿਰ ਉਹਨੂੰ ਫੁੱਲ ਆਉਣ ਦੀ ਤਿਆਰੀ ਹੋ ਜਾਂਦੀ ਹੈ, ਪੱਤੇ ਨਵੇਂ ਫੁੱਟਣ ਲੱਗ ਜਾਂਦੇ ਨੇ, ਗਾਂ ਚੱਲ ਪੈਂਦਾ ਨਾ ਪੌਦਾ, ਜਾਂ ਪੱਤੇ ਫੁੱਟਣ ਲੱਗ ਗਏ ਫਿਰ ਫੁੱਲ ਵੀ ਆਊਗਾ। ਜਦ ਫੁੱਲ ਆਉਂਦੇ ਨੇ ਫਿਰ ਇਹ ਸੁਹੱਪਣ ਹੁੰਦਾ ਪੌਦੇ ਨੂੰ। ਆਹ ਫੁੱਲ ਵਾਲੀ ਗੱਲ ਹੈ। ਪੌਦਾ ਤਾਂ ਹਰਾ ਭਰਾ ਵੀ ਸੋਹਣਾ ਲੱਗਦਾ ਹੈ, ਹਰਾ ਹੋਵੇ ਨਾ ਪੌਦਾ ਸੋਹਣਾ ਲੱਗਦਾ, ਸੁੱਕਾ ਹੋਵੇ ਆ ਸੁੱਕਾ ਜਿਹਾ ਬੁਰਾ ਲੱਗਦਾ। ਪਰ ਜਦ ਫੁੱਲ ਆ ਜਾਂਦੇ ਨੇ ਫਿਰ ਪਰਸੋਹਣੀ ਹੋ ਜਾਂਦਾ, ਪਰਸੋਹਣੀ। ਫਲ ਆਉਂਦਾ, ਫਲ ਫੇਰ ਆਉਂਦਾ, ਜੋ ਫਲ ਆਉਂਦਾ, ਫਲ ਆ ਕੇ ਜੇ ਫੁੱਲ ਆ ਕੇ ਝੜ ਜਾਏ ਫਿਰ ਵੀ ਕੁਛ ਨਹੀਂ ਗੱਲ। ਫੁੱਲ ਆਉਂਦਾ ਤਾਂ ਉਹਦੀ ਸੁਹੱਪਣ ਨੂੰ ਪਰਸੋਹਣੀ ਕਹਿੰਦੇ ਨੇ। ਫਿਰ ਸੁਰ ਨਰ ਮੋਹਣੀ, ਸਿੰਘ ਅਰੋਹਣੀ, ਫਿਰ ਫਲ ਲੱਗਦਾ।
ਮੋਹਣੀ। ਸਿੰਘਾ ਰੋਹਣੀ ਬਿਤਲ ਤਲੇ,
ਸਿੰਘ ਅਰੋਹਣੀ ਜਦ ਹੁੰਦੀ ਹੈ ਨਾ, ਗਿਆਨ ਫਲ ਲੱਗਦਾ। ਸਿੰਘ ਸ਼ੇਰ ਦਾ ਨਾਮ ਹੈ।
ਬਿਤਲ ਤਲੇ।
ਫਿਰ ਗਿਆਨ ਫਲ ਲੱਗਦਾ ਜਾ ਕੇ ਕਿਤੇ, ਉਹ ਜਿਹੜਾ ਤਤ ਗਿਆਨ ਹੈ ਨਾ, ਉਹ ਸਿੰਘ ਫੇਰ ਉੱਥੇ ਲੱਗਦਾ ਪੌਦੇ ਨੂੰ। ਸਿੰਘ ਅਰੋਹਣੀ। ਹਾਂ, ਬਿਤਲ ਤਲੇ, ਬਿਤਲ ਤਲੇ, ਥੱਲੇ ਨੂੰ ਨਹੀਂ ਜਾ ਸਕਦੀ ਫਿਰ ਉਹ, ਉੱਤੇ ਹੀ ਜਾਊ, ਉੱਤੇ ਹੀ ਉੱਤੇ, ਬਿਤਲ ਤਲੇ ਤੋਂ ਉੱਤੇ ਨੂੰ, ਪੁੱਠੇ ਪਾਸੇ ਨੂੰ।
ਜੈ ਜੈ।
ਫਿਰ ਗੰਗਾ ਜਮਨਾ ਗੰਗਾ ਚ ਮਿਲ ਜੂ, ਗੰਗਾ ਉਲਟੀ ਹੈ, ਪਹਾੜਾਂ ਤੇ ਨੂੰ ਚੜ੍ਹਦੀ ਹੈ। ਫਿਰ ਸ਼ਿਵ ਜੀ ਵੀ ਥੱਲੇ ਰਹਿ ਜਾਂਦਾ, ਰਾਮਚੰਦਰ ਵੀ ਥੱਲੇ ਰਹਿ ਜਾਂਦਾ, ਸਾਰੀਆਂ ਮੱਤਾਂ ਨੂੰ ਫਿਰ ਐਸੀ ਪਹਾੜ ਤੇ ਨੂੰ ਚੜ੍ਹਦੀ ਹੈ ਰੇਲ, ਸਭ ਥੱਲੇ ਵਾਲੇ ਸਟੇਸ਼ਨ ਥੱਲੇ ਹੀ ਥੱਲੇ ਰਹਿੰਦੇ ਚਲੇ ਜਾਂਦੇ ਨੇ।